ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਐਪੀਸੋਡ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅਕਸਰ ਇਹ ਕਿਹਾ ਜਾਂਦਾ ਹੈ ਕਿ ਜੇ ਕਿਸੇ ਮਸਲੇ ਨੂੰ ਲਟਕਾਉਣਾ ਹੋਵੇ, ਫੌਰੀ ਤੌਰ ਤੇ ਕਿਸੇ ਨਤੀਜੇ ਦੇ ਉੱਤੇ ਨਹੀਂ ਪਹੁੰਚਣਾ ਹੈ, ਤਾਂ ਇੱਕ ਕਮੇਟੀ ਬਣਾ ਦਿਓ ਤੇ ਉਸ ਨੂੰ ਰਿਪੋਰਟ ਪੇਸ਼ ਕਰਨ ਲਈ ਕਹਿ ਦਿਓ। ਪੰਜਾਬ ਹਰਿਆਣਾ ਦਾ ਸ਼ੰਭੂ ਬਾਰਡਰ ਦੇ ਉੱਤੇ ਲਗਭਗ ਗਿਆਰਾਂ ਮਹੀਨੇ ਤੋਂ ਬੰਦ ਹੈ। ਹਰਿਆਣਾ ਸਰਕਾਰ ਵੱਲੋਂ ਸੀਲ ਕਰ ਦਿੱਤਾ ਗਿਆ ਹੈ। ਅਦਾਲਤਾਂ ਦੇ ਵਿੱਚ ਕੇਸ ਗਏ, ਫੈਸਲੇ ਵੀ ਹੋਏ ਤੇ ਮਾਮਲਾ ਸੁਪਰੀਮ ਕੋਰਟ ਕੋਲ ਪਹੁੰਚ ਗਿਆ। ਸੁਪਰੀਮ ਕੋਰਟ ਨੇ ਫੈਸਲਾ ਸੁਣਾਉਣ ਦੀ ਥਾਂ ਕਿ ਹਾਈਵੇ ਖੁੱਲ੍ਹਣਾ ਚਾਹੀਦਾ ਹੈ ਜਾਂ ਨਹੀਂ, ਇਸੇ ਨੀਤੀ ਦੇ ਤਹਿਤ ਇੱਕ ਕਮੇਟੀ ਬਣਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਲਈ ਕਹਿ ਦਿੱਤਾ, ਉਹਨਾਂ ਦੀਆਂ ਸ਼ਿਕਾਇਤਾਂ ਦੂਰ ਕਰਨ ਦੇ ਲਈ ਕਹਿ ਦਿੱਤਾ ਤੇ ਇਹ ਕਿਹਾ ਕਿ ਕਮੇਟੀ ਗੱਲਬਾਤ ਕਰਕੇ ਰਿਪੋਰਟ ਪੇਸ਼ ਕਰੇਗੀ। ਜਦੋਂ ਅੱਜ ਅਸੀਂ ਇਹ ਐਪੀਸੋਡ ਚਲਾ ਰਹੇ ਹੋਵਾਂਗੇ ਤਾਂ ਉਸੇ ਟਾਈਮ ਤੇ ਇਹ ਕਮੇਟੀ ਖਨੋਰੀ ਬਾਰਡਰ ਤੇ ਜਾ ਕੇ ਜਗਜੀਤ ਡੱਲੇਵਾਲ ਨਾਲ ਮੁਲਾਕਾਤ ਕਰ ਰਹੀ ਹੋਵੇਗੀ। ਮਸਲਾ ਹੱਲ ਹੋਣ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੈ, ਪਰ ਇਸ ਕਮੇਟੀ ਵੱਲੋਂ ਪੰਜਾਬ ਤੇ ਹਰਿਆਣਾ ਸਰਕਾਰ ਕੋਲ ਢਾਈ ਢਾਈ ਕਰੋੜ ਦਾ ਬਿੱਲ ਪੇਸ਼ ਕਰ ਦਿੱਤਾ ਗਿਆ ਹੈ ਮਾਲ ਅਸਬਾਬ ਦੇ ਖਰਚੇ ਦੇ ਲਈ, ਜਿਹਨੂੰ ਇੰਗਲਿਸ਼ ਦੇ ਵਿੱਚ ਲੌਜਿਸਟਿਕਸ ਕਹਿੰਦੇ ਆ। ਆਉਣਾ ਜਾਣਾ, ਰਹਿਣਾ ਪੀਣਾ, ਉਹ ਸਾਰੇ ਦੇ ਖਰਚੇ ਲਈ ਢਾਈ ਕਰੋੜ ਦਾ ਬਿੱਲ ਪੰਜਾਬ ਸਰਕਾਰ ਕੋਲੇ ਆ ਗਿਆ ਹੈ, ਢਾਈ ਕਰੋੜ ਦਾ ਬਿੱਲ ਹੀ ਹਰਿਆਣਾ ਸਰਕਾਰ ਕੋਲੇ ਪਹੁੰਚ ਗਿਆ ਹੈ। ਹੁਣ ਇੱਥੇ ਜ਼ਿਕਰਯੋਗ ਇਹ ਵੀ ਹੈ ਕਿ ਇੱਕ ਕਮੇਟੀ ਆਪਣੀ ਇੱਕ ਅੰਤਰਿਮ ਰਿਪੋਰਟ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕਰ ਚੁੱਕੀ ਹੈ। ਉਸ ਰਿਪੋਰਟ ਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਕੁਝ ਵੀ ਚਰਚਾ ਨਹੀਂ ਹੋਈ ਹੈ, ਲੇਕਿਨ ਅੱਜ ਇਹ ਖਨੋਰੀ ਬਾਰਡਰ ਤੇ ਜਾ ਕੇ ਡੱਲੇਵਾਲ ਨੂੰ ਮਿਲੇਗੀ। ਇਸ ਤੋਂ ਪਹਿਲਾਂ ਐਸਕੇਐਮ ਦੇ ਨਾਲ ਇੱਕ ਮੀਟਿੰਗ ਸੀ ਰੱਖੀ ਹੋਈ, ਜਿਸ ਵਿੱਚ ਰਾਜੇਵਾਲ ਹੁਣਾਂ ਨੇ ਜਾਣ ਤੋਂ ਮਨਾ ਕਰ ਦਿੱਤਾ ਸੀ, ਉਗਰਾਹਾਂ ਹੁਣਾਂ ਵੱਲੋਂ ਵੀ ਮਨਾ ਕਰ ਦਿੱਤਾ ਗਿਆ ਸੀ। ਕੋਈ ਵੀ ਕਿਸਾਨ ਲੀਡਰ ਉਸ ਮੀਟਿੰਗ ਦੇ ਵਿੱਚ ਨਹੀਂ ਪਹੁੰਚਿਆ ਤੇ ਉਹ ਮੀਟਿੰਗ ਕੈਂਸਲ ਕਰ ਦਿੱਤੀ ਗਈ ਸੀ। ਅੱਜ ਦੀ ਮੀਟਿੰਗ ਦੇ ਵਿੱਚ ਇਹ ਕਮੇਟੀ ਕੀ ਕਰੇਗੀ, ਕੀ ਡੱਲੇਵਾਲ ਨੂੰ ਮਨਾ ਪਾਏਗੀ, ਇਹ ਤਾਂ ਸ਼ਾਮ ਤੱਕ ਹੀ ਸਾਨੂੰ ਪਤਾ ਲੱਗ ਪਾਏਗਾ। ਲੇਕਿਨ ਇਹ ਪੈਸੇ ਦਾ ਜੋ ਮਾਮਲਾ ਹੈ, ਜੋ ਖਰਚੇ ਇਸ ਕਮੇਟੀ ਵੱਲੋਂ ਮੰਗੇ ਗਏ ਨੇ, ਉਸ ਦੇ ਬਾਰੇ ਵਿਸਥਾਰ ਨਾਲ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਹਰਿਆਣਾ ਸਰਕਾਰ ਨੇ ਤਾਂ ਇਹ ਬਿੱਲ ਕਲੀਅਰ ਕਰ ਦਿੱਤਾ ਹੈ ਤੇ ਪੈਸਾ ਵੀ ਜਾਰੀ ਕਰ ਦਿੱਤਾ ਹੈ, ਪਰ ਪੰਜਾਬ ਸਰਕਾਰ ਹਜੇ ਫੈਸਲਾ ਨਹੀਂ ਲੈ ਸਕੀ। ਪੰਜਾਬ ਸਰਕਾਰ ਦੇ ਖੇਤੀਬਾੜੀ ਮਹਿਕਮੇ ਦੇ ਇੱਕ ਅਫਸਰ ਨੇ ਕਿਹਾ ਕਿ ਫਾਈਲ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਭੇਜ ਦਿੱਤੀ ਗਈ ਹੈ। ਢਾਈ ਕਰੋੜ ਦੀ ਰਕਮ ਕਾਫੀ ਵੱਡੀ ਰਕਮ ਹੈ, ਅਫਸਰ ਪੱਧਰ ਤੇ ਇਸ ਤੇ ਕੋਈ ਫੈਸਲਾ ਨਹੀਂ ਹੋ ਸਕਦਾ। ਮੁੱਖ ਮੰਤਰੀ ਦੇ ਕੋਲ ਹੀ ਇਹ ਫਾਈਲ ਜਾਵੇਗੀ, ਉਹੀ ਕੋਈ ਫੈਸਲਾ ਲੈਣਗੇ। ਵੈਸੇ ਅਸੀਂ ਹੈਰਾਨ ਹਾਂ ਕਿ ਕਮੇਟੀ ਇੰਨੇ ਪੈਸੇ ਦਾ ਕਰੇਗੀ ਕੀ। ਇਹ ਪੰਜਾਬ ਸਰਕਾਰ ਦੇ ਖੇਤੀਬਾੜੀ ਵਿਭਾਗ ਦੇ ਅਫਸਰਾਂ ਵੱਲੋਂ ਵੀ ਹੈਰਾਨੀ ਜਤਾਈ ਗਈ ਹੈ, ਸ਼ੰਕਾ ਜਤਾਈ ਗਈ ਹੈ ਕਿ ਇੰਨੇ ਪੈਸੇ ਕਮੇਟੀ ਨੇ ਆਖਿਰ ਕਰਨੇ ਕੀ ਨੇ।
ਦੋ ਸਤੰਬਰ ਦੋ ਹਜ਼ਾਰ ਚੌਵੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਸਾਬਕਾ ਜੱਜ ਜਸਟਿਸ nawabsingh ਦੀ ਚੇਅਰਮੈਨੀ ਹੇਠਾਂ ਇਸ ਕਮੇਟੀ ਦਾ ਗਠਨ ਹੋਇਆ ਸੀ। ਕਿਸਾਨਾਂ ਦੀਆਂ ਸ਼ਿਕਾਇਤਾਂ ਦੂਰ ਕਰਨ ਦੇ ਲਈ ਇਹ ਕਮੇਟੀ ਬਣਾਈ ਗਈ ਸੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਰਸਤਾ ਖੁਲ੍ਹਾਉਣ ਨੂੰ ਲੈ ਕੇ ਪਾਈ ਗਈ ਸੀ। ਇਹ ਸਵਾਲ ਸੀ ਕਿ ਕੀ ਹਰਿਆਣਾ ਸਰਕਾਰ ਨੈਸ਼ਨਲ ਹਾਈਵੇ ਨੂੰ ਬੰਦ ਕਰ ਸਕਦੀ ਹੈ, ਕਿਸੇ ਵਿਅਕਤੀ ਨੂੰ ਉਸ ਹਾਈਵੇ ਤੋਂ ਲੰਘਣ ਤੋਂ ਰੋਕ ਸਕਦੀ ਹੈ। ਲੇਕਿਨ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾ ਕੇ ਮਸਲੇ ਦੀ ਜੜ੍ਹ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਕਿਸਾਨ ਸ਼ਿਕਾਇਤ ਕੀ ਕਰ ਰਹੇ ਨੇ, ਉਹਨਾਂ ਦੀਆਂ ਮੰਗਾਂ ਜਾਇਜ਼ ਨੇ ਜਾਂ ਨਹੀਂ, ਉਹਦਾ ਕੀ ਹੱਲ ਨਿਕਲ ਸਕਦਾ ਹੈ, ਇਸ ਦੇ ਵਾਸਤੇ ਇਸ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਸੀ। ਇਸ ਕਮੇਟੀ ਦੇ member retired I P S officer B S Sandhu, ਖੇਤੀ ਮਾਹਿਰ ਦਵਿੰਦਰ ਸ਼ਰਮਾ, ਅਰਥਸ਼ਾਸਤਰੀ ਰਣਜੀਤ ਸਿੰਘ ਘੁੰਮਣ, ਪੰਜਾਬ ਕਿਸਾਨ ਤੇ ਖੇਤ ਮਜ਼ਦੂਰ ਕਮਿਸ਼ਨ ਦੇ ਚੇਅਰਮੈਨ ਸੁਖਪਾਲ ਸਿੰਘ, ਇਹ ਸਾਰੇ ਮੈਂਬਰ ਹਨ। ਇਹ ਕਮੇਟੀ ਹਰਿਆਣਾ ਦੇ ਪੰਚਕੂਲਾ ਸਥਿਤ ਪੀ ਡਬਲਿਊ ਡੀ ਦੇ ਰੈਸਟ ਹਾਊਸ ਤੋਂ ਕੰਮ ਕਰ ਰਹੀ ਹੈ ਤੇ ਜਿਹੜੀਆਂ ਮੀਟਿੰਗਾਂ ਇਹ ਕਰਦੀ ਹੈ, ਆਪਣੀਆਂ ਮੀਟਿੰਗਾਂ ਇਹ ਚੰਡੀਗੜ੍ਹ ਦੇ ਕਿਸਾਨ ਭਵਨ ਤੇ ਹਰਿਆਣਾ ਨਿਵਾਸ, ਇਹਨਾਂ ਦੋਨਾਂ ਜਗ੍ਹਾ ਦੇ ਉੱਤੇ ਕਰਦੀ ਹੈ। ਕਮੇਟੀ ਦੇ ਇੱਕ ਮੈਂਬਰ ਨੇ ਦੱਸਿਆ ਕਿ ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਦੀਆਂ ਸਰਕਾਰਾਂ ਨੂੰ ਲੌਜਿਸਟਿਕਸ, ਮਾਲ ਅਸਬਾਬ ਦਾ ਖਰਚਾ ਦੇਣ ਨੂੰ ਕਿਹਾ ਹੈ। ਭਾਵੇਂ ਕਿ ਗੱਡੀਆਂ ਹਰਿਆਣਾ ਸਰਕਾਰ ਵੱਲੋਂ ਦਿੱਤੀਆਂ ਗਈਆਂ ਨੇ, ਪਰ ਕਮੇਟੀ ਨੂੰ ਤੇਲ, ਹੈਲਪਰਾਂ, ਰਿਸਰਚਰਾਂ, ਮਤਲਬ ਜਿਹੜੇ ਸੋਧ ਕਰਦੇ ਨੇ ਜਾਂ ਖੋਜ ਕਰਦੇ ਨੇ, ਟਾਈਪਿਸਟਾਂ ਤੇ ਹੋਰ ਅਮਲੇ ਦੀ ਲੋੜ ਹੁੰਦੀ ਹੈ। ਅਸੀਂ ਮੀਟਿੰਗਾਂ ਕਰਦੇ ਹਾਂ, ਬਾਹਰੋਂ ਐਕਸਪਰਟਸ ਨੂੰ ਬੁਲਾਉਂਦੇ ਹਾਂ, ਜਿਹੜੇ ਮਾਹਿਰ ਹੁੰਦੇ ਨੇ ਵੱਖ-ਵੱਖ ਵਿਸ਼ਿਆਂ ਦੇ, ਉਹਨਾਂ ਨੂੰ ਅਸੀਂ ਸੱਦਦੇ ਹਾਂ, ਉਹਨਾਂ ਨਾਲ ਵਿਚਾਰ ਚਰਚਾ ਕਰਦੇ ਹਾਂ। ਉਹਨਾਂ ਦੇ ਰਹਿਣ ਸਹਿਣ, ਖਾਣ ਪੀਣ ਦਾ ਇੰਤਜ਼ਾਮ ਕਰਨਾ ਹੁੰਦਾ ਹੈ। ਇਸ ਸਾਰੇ ਕਾਸੇ ਲਈ ਪੈਸਾ ਚਾਹੀਦਾ ਹੈ। ਨਾਲੇ ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਹੈ ਦੋਹਾਂ ਸਰਕਾਰਾਂ ਨੂੰ ਕਿ ਉਹ ਦੋਨੇ ਸੂਬੇ ਦੀਆਂ ਸਰਕਾਰਾਂ ਖਰਚਾ ਚੱਕਣ। ਇੱਕ ਮੀਟਿੰਗ ਵਿੱਚ ਇਸ ਮੁੱਦੇ ਤੇ ਚਰਚਾ ਵੀ ਹੋਈ ਸੀ। ਉਦੋਂ ਹਰਿਆਣਾ ਸਰਕਾਰ ਦੇ ਇੱਕ ਅਫਸਰ ਨੇ ਕਿਹਾ ਸੀ ਕਿ ਵੈਸੇ ਤਾਂ ਹਰਿਆਣਾ ਪੂਰਾ ਖਰਚਾ ਚੁੱਕਣ ਨੂੰ ਤਿਆਰ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਜਿਹੜਾ ਵੱਡਾ ਭਰਾ ਪੰਜਾਬ ਹੈ ਕਿਤੇ ਉਹ ਨਾਰਾਜ਼ ਨਾ ਹੋ ਜਾਵੇ, ਇਸ ਲਈ ਖਰਚਾ ਅੱਧੋ ਅੱਧ ਦੋਵੇਂ ਸਰਕਾਰਾਂ ਚੱਕਣਗੀਆਂ, ਅਸੀਂ ਇਕੱਲੇ ਨਹੀਂ ਚੱਕਾਂਗੇ। ਇਹ ਹਰਿਆਣਾ ਸਰਕਾਰ ਦੇ ਇੱਕ ਅਫਸਰ ਨੇ ਕਿਹਾ ਸੀ। ਇਸੇ ਲਈ ਢਾਈ ਢਾਈ ਕਰੋੜ ਦਾ ਬਿੱਲ ਦੋਹਾਂ ਸਰਕਾਰਾਂ ਨੂੰ ਪੇਸ਼ ਕੀਤਾ ਗਿਆ ਹੈ। ਹੁਣ ਸੁਪਰੀਮ ਕੋਰਟ ਦਾ ਆਰਡਰ ਇਸ ਬਾਰੇ ਕੀ ਕਹਿੰਦਾ ਹੈ? ਉਸ ਆਰਡਰ ਵਿੱਚ ਲਿਖਿਆ ਹੋਇਆ ਕਿ ਦੋਵਾਂ ਸੂਬਿਆਂ ਦੇ ਚੀਫ ਸੈਕਟਰੀ ਅਤੇ ਡੀਜੀਪੀ ਨੂੰ ਨਿਰਦੇਸ਼ ਦਿੱਤਾ ਜਾਂਦਾ ਹੈ ਕਿ ਇਸ ਹਾਈ ਪਾਵਰ ਕਮੇਟੀ ਨੂੰ ਕੰਮ ਕਰਨ ਲਈ ਜੋ ਵੀ ਗੱਡੀਆਂ, ਸਹੂਲਤਾਂ, ਇਨਫਰਾਸਟ੍ਰਕਚਰ ਦੀ ਲੋੜ ਹੈ, ਉਹ ਮੁਹੱਈਆ ਕਰਾਈ ਜਾਵੇ। ਚੀਫ ਸੈਕਟਰੀ ਤੇ ਡੀਜੀਪੀ ਨੂੰ ਕਮੇਟੀ ਦੇ ਚੇਅਰਮੈਨ ਨਾਲ ਰਾਬਤਾ ਬਣਾ ਕੇ ਜੋ ਵੀ ਚਾਹੀਦਾ ਹੈ ਉਸ ਨੂੰ ਪੂਰਾ ਕੀਤਾ ਜਾਣਾ ਚਾਹੀਦਾ ਹੈ। ਬਾਕੀ ਜੋ ਵੀ ਸਹਾਇਕ ਮੁੱਦੇ ਹਨ, ਜਿਵੇਂ ਕਿ ਕਮੇਟੀ ਚੇਅਰਮੈਨ ਤੇ ਮੈਂਬਰਾਂ ਨੂੰ ਜੋ ਵੀ ਮਾਨ ਭੱਤਾ ਉਹਨਾਂ ਦੇ ਇਸ ਕੰਮ ਦੇ ਲਈ ਦੇਣਾ ਹੈ, ਉਹ ਦੋਵੇਂ ਸੂਬੇ ਦੀਆਂ ਸਰਕਾਰਾਂ ਤੇ ਕਮੇਟੀ ਮੈਂਬਰ ਅਤੇ ਚੇਅਰਮੈਨ ਅਸੀਂ ਸਾਰੇ ਬਾਅਦ ਵਿੱਚ ਸਲਾਹ ਕਰਕੇ ਇਸ ਫੈਸਲੇ ਤੇ ਪਹੁੰਚਾਂਗੇ। ਮਤਲਬ ਜੋ ਪੰਜ ਕਰੋੜ ਰੁਪਇਆ ਮੰਗਿਆ ਗਿਆ ਹੈ ਕਮੇਟੀ ਵੱਲੋਂ, ਉਸ ਦੇ ਵਿੱਚ ਇਹਨਾਂ ਦਾ ਜਿਹੜਾ ਮਾਨ ਭੱਤਾ ਹੈ, ਜਿਹਨੂੰ ਆਨਰੇਰੀਅਮ ਕਹਿੰਦੇ ਆ, ਮਤਲਬ ਤਨਖਾਹਾਂ ਦੇ ਰੂਪ ਵਿੱਚ ਕਹਿ ਦਿਓ, ਤਨਖਾਹ ਨਹੀਂ ਹੁੰਦੀ, ਮਾਨ ਭੱਤਾ ਕਿਹਾ ਜਾਂਦਾ ਹੈ। ਇਸ ਕੰਮ ਕਰਨ ਦੇ ਇਵਜ਼ ਦੇ ਵਿੱਚ ਉਹਨਾਂ ਨੂੰ ਮਾਨ ਸਤਿਕਾਰ ਵਜੋਂ ਭੱਤਾ ਦਿੱਤਾ ਜਾਂਦਾ ਹੈ, ਉਹ ਸ਼ਾਮਿਲ ਨਹੀਂ ਹੈ। ਉਹਦੀ ਚਰਚਾ ਹਜੇ ਬਾਅਦ ਵਿੱਚ ਦੋਨੇ ਸੂਬੇ ਦੀਆਂ ਸਰਕਾਰਾਂ, ਸੁਪਰੀਮ ਕੋਰਟ ਤੇ ਇਸ ਕਮੇਟੀ ਦੇ ਮੈਂਬਰ ਤੇ ਚੇਅਰਮੈਨ ਸਲਾਹ ਕਰਕੇ ਕਰਨਗੇ। ਇਹ ਸਿਰਫ ਆਉਣ ਜਾਣ ਦਾ, ਤੇਲ ਪਾਣੀ ਦਾ, ਇਹ ਸਾਰੀਆਂ ਚੀਜ਼ਾਂ ਦਾ ਖਰਚਾ ਹੈ। ਮੈਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕਿਆ ਕਿ ਪੰਚਕੂਲੇ ਰੈਸਟ ਹਾਊਸ ਪ੍ਰੋਵਾਈਡ ਕਰਾਇਆ ਹੋਇਆ ਇਹਨਾਂ ਨੂੰ। ਉੱਥੋਂ ਚੰਡੀਗੜ੍ਹ ਆ ਕੇ ਮੀਟਿੰਗਾਂ ਕਰਦੇ ਨੇ, ਮੀਟਿੰਗਾਂ ਵੀ ਹਫਤੇ ਵਿੱਚ ਇੱਕ, ਦੋ, ਪੰਜ ਜਿੰਨੀਆਂ ਵੀ ਕਰਦੇ ਨੇ। ਉੱਥੋਂ ਪੰਚਕੂਲੇ ਤੋਂ ਚੰਡੀਗੜ੍ਹ ਆਉਣ ਦੇ ਵਿੱਚ ਤੇਲ ਕਰੋੜਾਂ ਰੁਪਏ ਦਾ ਲੱਗ ਜਾਂਦਾ ਹੈ। ਇਸ ਦੇ ਉੱਤੇ ਤਾਂ ਵਿਚਾਰ ਸਾਨੂੰ ਸਾਰਿਆਂ ਨੂੰ ਕਰਨਾ ਹੀ ਚਾਹੀਦਾ ਹੈ, ਲੇਕਿਨ ਇਹ ਸੁਪਰੀਮ ਕੋਰਟ ਦਾ ਆਰਡਰ ਹੈ, ਉਸ ਵਿੱਚ ਸਾਰਾ ਕੁਝ ਕਿਹਾ ਗਿਆ ਹੈ ਕਿ ਸਰਕਾਰਾਂ ਜੋ ਵੀ ਚਾਹੀਦਾ ਹੈ ਪ੍ਰੋਵਾਈਡ ਕਰਾਉਣ। ਸਰਕਾਰਾਂ ਪ੍ਰੋਵਾਈਡ ਕਰ ਰਹੀਆਂ ਨੇ, ਲੇਕਿਨ ਉਸ ਤੋਂ ਇਲਾਵਾ ਹੋਰ ਖਰਚਾ ਮੰਗਿਆ ਗਿਆ ਹੈ। ਇੱਕ ਕਮੇਟੀ ਦੇ ਮੈਂਬਰ ਮੁਤਾਬਕ ਦੋਹਾਂ ਸੂਬਿਆਂ ਦੇ ਚੀਫ ਸੈਕਟਰੀ ਨਾਲ ਮੀਟਿੰਗ ਤੋਂ ਬਾਅਦ ਅਕਤੂਬਰ ਮਹੀਨੇ ਦੇ ਅੰਤ ਵਿੱਚ ਹੀ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਕੇ ਇਹ ਜਾਣਕਾਰੀ ਦੇ ਦਿੱਤੀ ਗਈ ਸੀ ਕਿ ਕਮੇਟੀ ਨੂੰ ਖਰਚ ਦੇ ਲਈ ਪੰਜ ਕਰੋੜ ਦੇ ਲੋੜ ਪਵੇਗੀ ਤੇ ਦੋਹਾਂ ਸੂਬਿਆਂ ਨੂੰ ਅੱਧਾ ਅੱਧਾ ਪੈਸਾ ਦੇਣਾ ਹੈ, ਮਤਲਬ ਢਾਈ ਕਰੋੜ ਹਰਿਆਣਾ ਨੇ ਦੇਣਾ ਹੈ ਤੇ ਢਾਈ ਕਰੋੜ ਦੀ ਮੰਗ ਪੰਜਾਬ ਸਰਕਾਰ ਵੱਲੋਂ ਕਰ ਦਿੱਤੀ ਗਈ ਸੀ। ਇਸ ਚਿੱਠੀ ਤੋਂ ਬਾਅਦ ਹਜੇ ਤੱਕ ਪੰਜਾਬ ਸਰਕਾਰ ਦਾ ਸਾਡੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਗਈ ਹੈ। ਅਸੀਂ ਸਿਰਫ ਪੈਸਾ ਦੱਸਿਆ ਸੀ ਕਿ ਸਾਨੂੰ ਕਿੰਨਾ ਚਾਹੀਦਾ, ਇਹਦਾ ਕੋਈ ਬ੍ਰੇਕਅਪ ਸਾਡੇ ਵੱਲੋਂ ਨਹੀਂ ਦਿੱਤਾ ਗਿਆ ਸੀ ਕਿ ਕਿਹੜੀ ਚੀਜ਼ ਵਾਸਤੇ ਕਿੰਨੇ ਪੈਸੇ ਚਾਹੀਦੇ ਨੇ। ਅਸੀਂ ਟੋਟਲ ਰਕਮ ਦੱਸੀ ਸੀ ਕਿ ਸਾਨੂੰ ਢਾਈ ਕਰੋੜ ਰੁਪਏ ਚਾਹੀਦੇ ਨੇ। ਨਾ ਤਾਂ ਪੰਜਾਬ ਸਰਕਾਰ ਨੇ ਸਾਡੇ ਕੋਲੋਂ ਕੋਈ ਸਫਾਈ ਦੀ ਮੰਗ ਕੀਤੀ ਹੈ ਕਿ ਕਿਸ ਚੀਜ਼ ਦੇ ਲਈ ਕਿੰਨਾ ਪੈਸਾ ਚਾਹੀਦਾ ਹੈ, ਨਾ ਹੀ ਉਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੈ, ਨਾ ਹੀ ਕੋਈ ਚਿੱਠੀ ਪੱਤਰ ਦਾ ਜਵਾਬ ਤਲਬ, ਕੁਝ ਵੀ ਨਹੀਂ ਕੀਤਾ ਗਿਆ। ਚਿੱਠੀ ਅਸੀਂ ਲਿਖਤੀ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਚੁੱਪ ਹੈ, ਉਹਨੇ ਮੌਨ ਧਾਰ ਰੱਖੀ ਹੈ। ਇਸ ਦੇ ਵਿੱਚ ਨਾ ਹਾਂ ਕਿਹਾ ਗਿਆ ਹੈ, ਨਾ ਹੀ ਨਾ ਕਿਹਾ ਗਿਆ ਹੈ, ਨਾ ਹੀ ਕੋਈ ਇਨਕੁਆਇਰੀ, ਕੋਈ ਪੁੱਛ ਪੜਤਾਲ ਕੀਤੀ ਗਈ ਹੈ ਕਿ ਪੈਸਾ ਕਿਉਂ ਚਾਹੀਦਾ ਹੈ, ਕਿਸ ਚੀਜ਼ ਵਾਸਤੇ ਚਾਹੀਦਾ ਹੈ। ਪੰਜਾਬ ਸਰਕਾਰ ਦੇ ਇੱਕ ਅਫਸਰ ਮੁਤਾਬਿਕ ਢਾਈ ਕਰੋੜ ਬਹੁਤ ਵੱਡੀ ਰਕਮ ਹੈ, ਲੱਖਾਂ ਵਿੱਚ ਹੁੰਦਾ ਤਾਂ ਅਸੀਂ ਪਾਸ ਕਰ ਦਿੰਦੇ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਕਮੇਟੀ ਨੂੰ ਇੰਨਾ ਪੈਸਾ ਕਿਸ ਲਈ ਚਾਹੀਦਾ ਹੈ।
ਕਮੇਟੀ ਨੇ ਤਾਂ ਸਿਰਫ ਮੀਟਿੰਗਾਂ ਹੀ ਕਰਨੀਆਂ ਨੇ। ਮੀਟਿੰਗਾਂ ਵਿੱਚ ਖਾਣ ਪੀਣ ਦੇ ਲਈ ਰਿਫਰੈਸ਼ਮੈਂਟਸ ਜਿਹੜੇ ਨੇ ਉਹ ਚਾਹੀਦਾ ਹੁੰਦਾ ਹੈ, ਜਿਸ ਦਾ ਖਰਚਾ ਪੂਰੀ ਮੀਟਿੰਗ ਦਾ, ਇੱਕ ਮੀਟਿੰਗ ਦਾ ਦੋ ਚਾਰ ਹਜ਼ਾਰ ਰੁਪਏ ਤੋਂ ਜ਼ਿਆਦਾ ਨਹੀਂ ਆਉਂਦਾ। ਕੋਈ ਵੀ ਅਫਸਰ ਐਡੀ ਵੱਡੀ ਰਕਮ ਦੀ ਜ਼ਿੰਮੇਵਾਰੀ ਨਹੀਂ ਲਏਗਾ। ਸਿਰਫ ਮੁੱਖ ਮੰਤਰੀ ਹੀ ਫੈਸਲਾ ਕਰ ਸਕਦੇ ਨੇ ਕਿ ਢਾਈ ਕਰੋੜ ਰੁਪਇਆ ਦੇਣਾ ਹੈ ਜਾਂ ਨਹੀਂ ਦੇਣਾ। ਇਹ ਤਾਂ ਗੱਲ ਹੋ ਰਹੀ ਸੀ ਕਿ ਖਰਚਾ ਕਮੇਟੀ ਮੰਗ ਰਹੀ ਹੈ, ਕਿੰਨਾ ਜ਼ਿਆਦਾ ਮੰਗ ਰਹੀ ਹੈ, ਉਹਦਾ ਬ੍ਰੇਕਅਪ ਵੀ ਨਹੀਂ ਦੇ ਰਹੀ ਕਿ ਕਿਸ ਕਿਸ ਚੀਜ਼ ਲਈ ਪੈਸੇ ਚਾਹੀਦੇ ਨੇ। ਲੇਕਿਨ ਕਮੇਟੀ ਨੇ ਹੁਣ ਤੱਕ ਕੀਤਾ ਕੀ ਹੈ? ਸਤੰਬਰ ਤੋਂ ਲੈ ਕੇ ਅਗਲੇ ਸਾਲ ਜਨਵਰੀ ਦਾ ਮਹੀਨਾ ਚੜ੍ਹ ਕੇ ਆ ਗਿਆ ਹੈ। ਸੁਪਰੀਮ ਕੋਰਟ ਦੇ ਵਿੱਚ ਕਈ ਸੁਣਵਾਈਆਂ ਹੋਈਆਂ ਨੇ, ਲੇਕਿਨ ਸੁਣਵਾਈਆਂ ਇਸ ਕਮੇਟੀ ਦੇ ਕੰਮ ਨੂੰ ਲੈ ਕੇ ਨਹੀਂ ਹੋਈਆਂ, ਇਸ ਕਮੇਟੀ ਦੀ ਦਿੱਤੀ ਹੋਈ ਜਿਹੜੀ ਰਿਪੋਰਟ ਹੈ ਉਸ ਦੇ ਬਾਰੇ ਨਹੀਂ ਹੋਈਆਂ। ਜਿੰਨੀਆਂ ਵੀ ਸੁਣਵਾਈਆਂ ਹੋਈਆਂ ਨੇ ਉਹ ਇਹ ਹੋ ਰਹੀਆਂ ਨੇ ਕਿ ਡੱਲੇਵਾਲ ਦੀ ਜਿਹੜੀ ਭੁੱਖ ਹੜਤਾਲ ਹੈ, ਮਰਨ ਵਰਤ ਹੈ, ਉਸ ਨੂੰ ਕਿਸ ਤਰੀਕੇ ਨਾਲ ਹੈਂਡਲ ਕੀਤਾ ਜਾਵੇ। ਪੰਜਾਬ ਸਰਕਾਰ ਉੱਤੇ ਲਗਾਤਾਰ ਦਬਾਅ ਪਾਇਆ ਜਾ ਰਿਹਾ ਹੈ ਕਿ ਪਹਿਲਾਂ ਤਾਂ ਇਸ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਸੀ ਕਿ ਡੱਲੇਵਾਲ ਨੂੰ ਕਿਸ ਤਰੀਕੇ ਨਾਲ ਆਪਾਂ ਹਸਪੀਟਲਾਈਜ਼ ਕਰ ਸਕਦੇ ਹਾਂ ਤਾਂ ਕਿ ਉਸ ਦਾ ਮਰਨ ਵਰਤ ਵੀ ਜਾਰੀ ਰਵੇ ਤੇ ਉਹਦੀ ਸਿਹਤ ਨੂੰ ਵੀ ਕੋਈ ਨੁਕਸਾਨ ਨਾ ਹੋਵੇ। ਬਾਅਦ ਵਿੱਚ ਸੁਪਰੀਮ ਕੋਰਟ ਵੱਲੋਂ ਇਹ ਕਲੈਰੀਫਾਈ ਕੀਤਾ ਗਿਆ ਕਿ ਅਸੀਂ ਜ਼ਬਰਦਸਤੀ ਉਹਦਾ ਵਰਤ ਤੋੜਨ ਲਈ ਨਹੀਂ ਕਹਿ ਰਹੇ, ਅਸੀਂ ਸਿਰਫ ਉਹਨਾਂ ਦੀ ਸਿਹਤ ਲਈ ਹੀ ਫਿਕਰਮੰਦ ਹਾਂ। ਲੇਕਿਨ ਪੰਜਾਬ ਸਰਕਾਰ ਵੱਲੋਂ ਏਅਰ ਐਂਬੂਲੈਂਸ ਪ੍ਰੋਵਾਈਡ ਕਰਾਉਣਾ, ਐਡੀਸ਼ਨਲ ਫੋਰਸਸ, ਸੁਰੱਖਿਆ ਦਸਤਿਆਂ ਬਾਰੇ ਗੱਲ ਕਰਨਾ, ਪ੍ਰੈਸ ਕਾਨਫਰੰਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਨੇ, ਉਹ ਵੀ ਸਾਹਮਣੇ ਆਈਆਂ ਨੇ। ਕੁੱਲ ਮਿਲਾ ਕੇ ਲੱਗਦਾ ਇਹ ਹੈ ਕਿ ਸੁਪਰੀਮ ਕੋਰਟ ਇਸ ਮਸਲੇ ਨੂੰ ਲਟਕਾਉਣਾ ਚਾਹੁੰਦੀ ਹੈ। ਉਹ ਕੋਈ ਫੈਸਲਾ ਲੀਗੈਲਿਟੀ ਤੇ ਨਹੀਂ ਲੈਣਾ ਚਾਹੁੰਦੀ, ਕਾਨੂੰਨ ਦੇ ਉੱਤੇ ਜੋ ਫੈਸਲਾ ਉਹਨੇ ਸੁਣਾਉਣਾ ਹੈ ਉਹ ਨਹੀਂ ਸੁਣਾ ਰਹੀ ਕਿ ਕਿਸੇ ਸਰਕਾਰ ਨੂੰ ਕੋਈ ਨੈਸ਼ਨਲ ਹਾਈਵੇ ਰੋਕਣ ਦਾ ਹੱਕ ਹੈ ਜਾਂ ਨਹੀਂ, ਕੀ ਦੇਸ਼ ਦੇ ਇੱਕ ਸੂਬੇ ਤੋਂ ਦੂਜੇ ਸੂਬੇ ਤੇ ਜਾਣ ਨੂੰ ਕਿਸੇ ਨੂੰ ਰੋਕਿਆ ਜਾ ਸਕਦਾ ਹੈ। ਇੱਕ ਪਾਸੇ ਕਈ ਮਾਮਲਿਆਂ ਦੇ ਵਿੱਚ ਸੁਪਰੀਮ ਕੋਰਟ ਵੱਲੋਂ ਹੀ ਕਿਹਾ ਗਿਆ ਹੈ ਕਿ ਪ੍ਰੋਟੈਸਟ ਕਰਨਾ, ਅੰਦੋਲਨ ਕਰਨਾ, ਪ੍ਰਦਰਸ਼ਨ ਕਰਨਾ ਤੁਹਾਡਾ ਹੱਕ ਹੈ, ਕਾਨੂੰਨੀ ਹੱਕ ਹੈ, ਤੁਸੀਂ ਕਰ ਸਕਦੇ ਹੋ। ਤੇ ਦੂਜੇ ਪਾਸੇ ਉਸੇ ਚੀਜ਼ ਤੋਂ ਹੀ ਰੋਕਿਆ ਜਾ ਰਿਹਾ ਹੈ, ਪਰਮਿਸ਼ਨਾਂ ਦੀ ਮੰਗ ਕੀਤੀ ਜਾ ਰਹੀ ਹੈ। ਸਾਰੇ ਕਸ਼ਮਕਸ਼ ਦੇ ਵਿੱਚ ਕੱਲ੍ਹ ਪਰਸੋਂ ਟਿਕੈਤ ਵੱਲੋਂ ਵੀ ਇਹ ਬਿਆਨ ਦਿੱਤਾ ਗਿਆ ਕਿ ਕੇਂਦਰ ਸਰਕਾਰ ਹੀ ਨਹੀਂ ਚਾਹੁੰਦੀ ਕਿ ਇਹ ਮੋਰਚਾ ਜਲਦੀ ਖਤਮ ਹੋਵੇ, ਉਹ ਇਸ ਮੋਰਚੇ ਨੂੰ ਲਟਕਾਉਣਾ ਚਾਹੁੰਦੇ। ਸੁਪਰੀਮ ਕੋਰਟ ਵੱਲੋਂ ਵੀ ਜੋ ਕੋਸ਼ਿਸ਼ ਜਾਂ ਕਵਾਇਦ ਜਾਰੀ ਹੈ ਉਹ ਵੀ ਇਸ ਮੋਰਚੇ ਨੂੰ ਲਟਕਾਉਣ ਦੀ ਹੀ ਜ਼ਿਆਦਾ ਦਿਖਾਈ ਦੇ ਰਹੀ ਹੈ। ਇਸ ਨੂੰ ਸਮਾਪਤ ਕਰਨ ਦੀ ਜਾਂ ਖਤਮ ਕਰਨ ਦੀ ਜਾਂ ਇਹਦਾ ਹੱਲ ਕੱਢਣ ਦੀ ਕੋਈ ਵੀ ਕੋਸ਼ਿਸ਼ ਨਹੀਂ ਹੋ ਰਹੀ।
ਜਿੰਨੀਆਂ ਵੀ ਡਾਇਰੈਕਸ਼ਨ ਸੁਪਰੀਮ ਕੋਰਟ ਵੱਲੋਂ ਹਜੇ ਤੱਕ ਦਿੱਤੀਆਂ ਗਈਆਂ ਨੇ, ਉਹ ਪੰਜਾਬ ਸਰਕਾਰ ਵਾਸਤੇ ਹੀ ਦਿੱਤੀਆਂ ਗਈਆਂ ਨੇ। ਹਰਿਆਣਾ ਸਰਕਾਰ ਨੂੰ ਕੋਈ ਪੁੱਛ ਪੜਤਾਲ, ਕੋਈ ਡਾਇਰੈਕਸ਼ਨ ਨਹੀਂ ਹੈ। ਕੇਂਦਰ ਸਰਕਾਰ ਨੂੰ ਕੋਈ ਵੀ ਹਦਾਇਤ ਨਹੀਂ ਦਿੱਤੀ ਗਈ ਹੈ। ਮਾਮਲਾ ਸਾਰਿਆਂ ਦੇ ਸਾਹਮਣੇ ਹੈ। ਦੇਖਦੇ ਹਾਂ ਅੱਜ ਇੱਕ ਕਮੇਟੀ ਡੱਲੇਵਾਲ ਸਾਹਿਬ ਨੂੰ ਮਿਲ ਕੇ ਕਿਸ ਨਤੀਜੇ ਤੇ ਪਹੁੰਚਦੀ ਹੈ, ਕੀ ਕੋਈ ਹੱਲ ਕੱਢ ਲਿਆ ਜਾਂਦਾ ਹੈ ਜਾਂ ਜਿਵੇਂ ਕਿ ਅਕਸਰ ਦੇਖਣ ਵਿੱਚ ਆਇਆ ਹੈ ਜਾਂ ਜਿਵੇਂ ਅਸੀਂ ਇਸ ਐਪੀਸੋਡ ਦੀ ਸ਼ੁਰੂਆਤ ਵਿੱਚ ਹੀ ਕਿਹਾ ਹੈ ਕਿ ਮਾਮਲੇ ਨੂੰ ਲਟਕਾਉਣਾ ਹੈ, ਕਮੇਟੀ ਬਣਾ ਦਿਓ, ਕਮੇਟੀ ਮੀਟਿੰਗਾਂ ਸੱਦੀ ਜਾਏਗੀ, ਟਾਈਮ ਪਾਸ ਹੋਈ ਜਾਏਗਾ, ਮਾਮਲਾ ਲਟਕਿਆ ਰਹੇਗਾ, ਕਿਸੇ ਵੀ ਸੋਲਿਊਸ਼ਨ ਜਾਂ ਕਿਸੇ ਵੀ ਹੱਲ ਤੇ, ਕਿਸੇ ਵੀ ਨਤੀਜੇ ਤੇ ਨਹੀਂ ਪਹੁੰਚੇਗਾ। ਉਹੀ ਕੁਛ ਇਹ ਕਮੇਟੀ ਕਰਦੀ ਹੈ ਜਾਂ ਇਸ ਕਮੇਟੀ ਵੱਲੋਂ ਕੋਈ ਮਾਮਲੇ ਦਾ ਹੱਲ ਵੀ ਸੁਝਾਇਆ ਜਾਏਗਾ ਜਾਂ ਸੁਲਝਾ ਲਿਆ ਜਾਏਗਾ ਇਹ ਮਸਲਾ, ਇਹ ਦੇਖਣ ਵਾਲੀ ਗੱਲ ਹੈ। ਫਿਲਹਾਲ ਪੰਜਾਬ ਸਰਕਾਰ ਨੂੰ ਢਾਈ ਕਰੋੜ ਰੁਪਏ ਦੀ ਇੱਕ ਹੋਰ ਚਪਤ ਲੱਗ ਹੀ ਗਈ ਹੈ। ਪੈਸਾ ਤਾਂ ਉਹਨਾਂ ਨੂੰ ਦੇਣਾ ਪਏਗਾ, ਅੱਜ ਨਹੀਂ ਦੇਣਾ ਪਏਗਾ ਤਾਂ ਸੁਪਰੀਮ ਕੋਰਟ ਵੱਲੋਂ ਕੋਈ ਝਿੜਕ ਖਾ ਕੇ ਫਿਰ ਵੀ ਜਾਰੀ ਕਰਨਾ ਹੀ ਪਏਗਾ। ਦੇਖਦੇ ਹਾਂ ਆਉਣ ਵਾਲਾ ਸਮਾਂ ਇਸ ਸਮੱਸਿਆ ਨਾਲ ਕਿਵੇਂ ਨਜਿੱਠਦਾ ਹੈ, ਸੁਪਰੀਮ ਕੋਰਟ ਕਿਵੇਂ ਨਜਿੱਠਦੀ ਹੈ, ਇਹ ਕਮੇਟੀ ਅੰਤਰਿਮ ਰਿਪੋਰਟ ਤੋਂ ਬਾਅਦ ਫਾਈਨਲ ਰਿਪੋਰਟ ਦੇ ਵਿੱਚ ਕੀ ਕਹਿੰਦੀ ਹੈ, ਇਹ ਸਾਰਾ ਕੁਝ ਸਾਡੇ ਸਾਹਮਣੇ ਕੁਝ ਸਮੇਂ ਦੇ ਵਿੱਚ ਆ ਹੀ ਜਾਏਗਾ। ਉਮੀਦ ਕਰਦੇ ਹਾਂ ਕਿ ਇਸ ਮਸਲੇ ਦਾ ਕੋਈ ਨਾ ਕੋਈ ਜਲਦੀ ਹੱਲ ਨਿਕਲੇ ਤੇ ਜਗਜੀਤ ਸਿੰਘ ਡੱਲੇਵਾਲ ਸਿਹਤਯਾਬ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਿਚਰ ਸਕਣ। ਇਸੇ ਉਮੀਦ ਦੇ ਨਾਲ ਇਹੀ ਕਾਮਨਾ ਕਰਦੇ ਹੋਏ ਵਿਦਾ ਲੈਂਦੇ ਹਾਂ। ਧੰਨਵਾਦ।